ਕਿਸਾਨਾਂ ਦੀ ਖੂਨ ਨਾਲ ਹੋਲੀ ਖੇਡਣੀ ਬੰਦ ਕਰੋ, ਬੰਦ ਕਰੋ, ਬੰਦ ਕਰੋ। ਅੱਸੀਆਂ ਅੱਸੀਆਂ ਸਾਲਾਂ ਦੇ ਬਜ਼ੁਰਗ ਨੇ ਜਿਹਨਾਂ ਨੇ ਜ਼ਮੀਨਾਂ ਸਾਰੀ ਉਮਰ ਲਾ ਕੇ ਬਾਹਰ ਬਾਹਰ ਕੀਤੀਆਂ।
ਇਹਨੂੰ ਫੜਾਓ ਡਾਂਗ ਪਹਿਲਾਂ ਮਾਰੇ ਸਿਰ 'ਚ।
ਉਹ ਆਂਹਦੇ
ਜਿਹੜਾ ਦਸ ਪੰਦਰਾਂ ਵੀਹ ਸਾਲ ਤੋਂ ਆ, ਉਹਦੇ ਜਿਹੜੇ ਸਰਕਾਰੀ ਰੇਟਾਂ ਤੇ ਦੇ ਕੇ ਮਾਲਕਾਨਾ ਹੱਕ ਮਿਲ ਸਕਦੇ ਨੇ, ਕੋਈ ਐਜ਼ ਪਰ ਲਾਅ ਹੈਗਾ ਜੀ ਕਾਨੂੰਨ?
ਸਰ, ਉਹਦਾ ਦੇਖੋ ਅਜੇ ਕੋਈ ਮੈਨੂੰ ਆਈਡੀਆ ਨਹੀਂਗਾ। ਵੈਸੇ ਵੈਸੇ ਆਪਾਂ ਗੱਲ ਕਰੀਏ, ਇਹਨਾਂ ਕੋਲ ਕੋਈ ਇਹੋ ਜਿਹਾ ਸਟੇ ਨਹੀਂ ਹੈਗਾ।
ਨਹੀਂ, ਤੁਸੀਂ ਇਹ ਵਿਭਾਗ ਦੇ ਮੁਖੀ ਜੇ, ਸੀਐਮ ਜੇ, ਤੁਹਾਨੂੰ ਇਸ ਸੰਬੰਧੀ ਜਾਣਕਾਰੀ ਚਾਹੀਦੀ ਹੈ।
ਹਾਂਜੀ। ਨਹੀਂ, ਤੁਹਾਡੇ ਕੋਲ ਵੀ ਸਟੇ ਆਰਡਰ ਨਹੀਂ ਨਾ ਹੈਗਾ ਜੀ।
ਸਾਡੇ ਕੋਲ ਸਾਡਾ ਕੇਸ ਚੱਲਦੇ ਆ, ਪੈਂਡਿੰਗ ਹੈ।
ਨਹੀਂ, ਉਹਦੇ ਵਿੱਚ ਸਟੇ ਨਹੀਂ ਨਾ ਹੋਇਆ।
ਆਰਡਰ ਹੈਗਾ?
ਮੈਂ ਭਾਜੀ ਕਹਿੰਦਾ ਕਿ ਭਾਜੀ ਦਾ ਆਰਡਰ ਕੋਈ ਨਹੀਂ ਹੈਗਾ।
ਨਹੀਂ, ਤੁਹਾਡੇ ਕੋਲ ਵੀ ਕੋਈ ਆਰਡਰ ਹੋਵੇ ਤਾਂ ਦੱਸ ਦਿਓ।
ਪਲੀਜ਼ ਪੁੱਛੋ ਇਹਨਾਂ ਨੂੰ।
ਪਰ ਉਹ ਨਹਿਰ ਜਿਹੜੀ ਘਰਾਟਾਂ ਵਾਲੀ ਸੀ, ਜਦੋਂ ਘਰਾਟ ਖਤਮ ਹੋ ਗਏ, ਉੱਥੋਂ ਉਹ ਨਹਿਰ ਵੀ ਖਤਮ ਹੋ ਗਈ। ਕਿਸਾਨਾਂ ਨੇ ਉਹ ਨਹਿਰ ਜਿਹੜੀ ਸੀ ਉਹ ਪਿਛਲੇ ਸੌ ਸਾਲ ਤੋਂ ਬਾਅਦ ਕੀਤੀ ਹੋਈ ਆ ਤੇ ਕਿਸਾਨ ਉਹਦੇ ਤੇ ਕਾਬਜ਼ ਨੇ, ਉਹਦੇ 'ਚ ਉਹਨਾਂ ਦੀਆਂ ਬੰਬੀਆਂ ਲੱਗੀਆਂ ਨੇ। ਉਹਨਾਂ ਕਿਸਾਨਾਂ ਦੇ ਖੂਨ ਨਾਲ ਹੋਲੀ ਖੇਡਣੀ ਬੰਦ ਕਰੋ, ਬੰਦ ਕਰੋ, ਬੰਦ ਕਰੋ। ਕਿਸਾਨਾਂ ਨਾਲ ਹੋਲੀ ਖੇਡਣੀ ਬੰਦ ਕਰੋ, ਬੰਦ ਕਰੋ, ਬੰਦ ਕਰੋ। ਹਾਂ, ਕਿਸਾਨਾਂ ਨੇ ਕਸੂਨ ਪਸੀਨੇ ਨਾਲ ਆਬਾਦ ਕੀਤੀਆਂ ਜ਼ਮਾਨੇ ਜ਼ਮੀਨਾਂ ਦੇ ਕਬਜ਼ਾ ਕਰਨਾ ਬੰਦ ਕਰੋ। ਅੱਸੀਆਂ ਅੱਸੀਆਂ ਸਾਲਾਂ ਦੇ ਬਜ਼ੁਰਗ ਨੇ ਜਿਹਨਾਂ ਨੇ ਜ਼ਮੀਨਾਂ ਸਾਰੀ ਉਮਰ ਲਾ ਕੇ ਬਾਹਰ ਆਬਾਦ ਕੀਤੀਆਂ।
ਇਹਨੂੰ ਫੜਾਓ ਡਾਂਗ ਪਹਿਲਾਂ ਮਾਰੇ ਸਿਰ 'ਚ।
ਉਹ ਆਂਹਦੇ ਮਰ ਜਾਂਗੇ ਪਰ ਅਸੀਂ ਪੈਰ ਨਹੀਂ ਪਾਉਣ ਦਿੰਦੇ ਜ਼ਮੀਨ 'ਚ।
ਆਹੋ, ਜਿਹੜਾ ਨਾਲ
ਸਾਰੇ ਸਾਰੇ ਮਤਲਬ
ਸਰ, ਕਿੱਦਾਂ ਕਰਨਾ ਚਾਹੀਦਾ ਜੀ? ਆਹ ਇਹ ਮੈਜਿਸਟਰੇਟ ਤੇ ਇਹੀ ਨੇ, ਅੱਜ ਕੋਲ ਪਾਵਰਾਂ ਨੇ ਸਾਰੀਆਂ ਜੀ, ਅਸੀਂ
ਨਹੀਂ, ਮੈਂ ਵੇਖੋ ਜੀ, ਇੱਥੇ ਇੱਥੇ ਡਾਂਗ ਸੋਟਾ ਚੱਲ ਜੇ ਕੋਈ ਕੋਈ ਮੈਨੂੰ ਫਿਰ ਉਹ- ਉਹ ਕਈ ਕਈ ਦੇਣਾ
ਸਰ, ਜ- ਕਬਜ਼ੇ ਤਾਂ ਏਦਾਂ ਹੀ ਛੁੱਟਦੇ ਆ, ਡਾਂਗੇ ਸੁੱਟਦੇ ਬਗੈਰ ਥੋੜ੍ਹਾ ਛੁੱਟਦੇ ਆ।
ਮੁਰਦਾਬਾਦ, ਮੁਰਦਾਬਾਦ। ਕਿਸਾਨਾਂ ਦੇ ਲਹੂ ਸੰਗ ਨੂੰ ਤਾਂ ਐਕਸ਼ਨ ਮੁਰਦਾਬਾਦ। ਇੱਥੇ ਖੜਾ ਆਪਾਂ। ਕਿਸਾਨਾਂ ਦੇ ਲਹੂ ਦਾ ਦਾਰੂ ਐਕਸ਼ਨ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਕਿਸਾਨਾਂ ਦੇ ਲਹੂ ਨਾਲ ਦਾਰੂ ਐਕਸ਼ਨ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਵਾਪਸ ਜਾਓ, ਕਬਜ਼ਾ ਲੈਣਾ ਅਧਿਕਾਰੀਓ ਵਾਪਸ ਜਾਓ, ਵਾਪਸ ਜਾਓ, ਵਾਪਸ ਜਾਓ। ਕਬਜ਼ਾ ਲੈਣਾ ਅਧਿਕਾਰੀਓ ਵਾਪਸ ਜਾਓ, ਵਾਪਸ ਜਾਓ, ਵਾਪਸ ਜਾਓ। ਕਿਸਾਨਾਂ ਨੂੰ ਉਜਾੜਨਾ ਬੰਦ ਕਰੋ, ਬੰਦ ਕਰੋ, ਬੰਦ ਕਰੋ। ਕਿਸਾਨਾਂ ਨੂੰ ਉਜਾੜਨਾ ਬੰਦ ਕਰੋ, ਬੰਦ ਕਰੋ, ਬੰਦ ਕਰੋ। ਐਕਸੀਅਨ ਨਹਿਰਾਂ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਐਕਸੀਅਨ ਨਹਿਰਾਂ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਕਿਸਾਨਾਂ ਦੇ ਖੂਨ ਨਾਲ ਹੋਲੀ ਖੇਡਣ ਵਾਲਾ ਐਕਸੀਅਨ ਮੁਰਦਾਬਾਦ। ਜਾਓ, ਵਾਪਸ ਜਾਓ। ਐਕਸੀਅਨ ਨਹਿਰਾਂ ਵਾਪਸ ਜਾਓ, ਵਾਪਸ ਜਾਓ, ਵਾਪਸ ਜਾਓ। ਐਕਸੀਅਨ ਨਹਿਰਾਂ ਕਿਸਾਨਾਂ ਤੇ ਰਹਿਮ ਕਰੋ, ਰਹਿਮ ਕਰੋ, ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ! ਧੱਕੇਸ਼ਾਹੀ ਨਹੀਂ ਚੱਲੇਗੀ, ਨਹੀਂ ਚਲੇਗੀ, ਨਹੀਂ ਚਲੇਗੀ। ਕਿਸਾਨ ਯੂਨੀਅਨ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ! ਲੜਦੇ ਲੋਕਾਂ ਦਾ ਏਕਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ! ਕਿਸਾਨਾਂ ਨੂੰ ਉਜਾੜਨਾ ਬੰਦ ਕਰੋ, ਬੰਦ ਕਰੋ।
ਨਹੀਂ, ਤੁਹਾਡੇ ਕੋਲ ਵੀ ਸਟੇ ਆਰਡਰ ਨਹੀਂ ਨਾ ਹੈਗਾ ਜੀ।
ਸਾਡੇ ਕੋਲ ਸਾਡਾ ਕੇਸ ਚੱਲਣ ਆ, ਪੈਂਡਿੰਗ ਹੈ।
ਨਹੀਂ, ਉਹਦੇ ਵਿੱਚ ਸਟੇ ਨਹੀਂ ਨਾ ਹੋਇਆ ਜੀ।
ਆਰਡਰ ਹੈਗਾ?
ਮੈਂ ਭਾਜੀ ਕਹਿੰਦਾ ਕਿ ਭਾਜੀ ਦਾ ਆਰਡਰ ਕੋਈ ਨਹੀਂ ਹੈਗਾ।
ਨਹੀਂ, ਤੁਹਾਡੇ ਕੋਲ ਵੀ ਕੋਈ ਆਰਡਰ ਹੋਵੇ ਤਾਂ ਦੱਸ ਦਿਓ।
ਪੁੱਛੋ ਇਹਨਾਂ ਨੂੰ।
ਐਕਸੀਅਨ ਸਾਹਿਬ, ਜਿਸ ਤਰ੍ਹਾਂ ਉਹ ਕਹਿ ਰਹੇ ਨੇ ਵੀ ਤੁਹਾਡੇ ਕੋਲ ਕੋਈ ਕੋਰਟ ਦੇ ਆਰਡਰ ਜਾਂ ਅ, ਉਹਦੇ ਸੰਬੰਧੀ ਕੋਈ ਅਦਾਲਤੀ ਹੁਕਮ ਜਾਂ ਕੋਈ ਹੈਗੇ?
ਇਹਦੇ ਵਿੱਚ ਇਹ ਹੈ ਜੀ, ਪੀਪੀ ਐਕਟ ਦੇ ਵਿੱਚ ਇਹ ਕੇਸ ਦਾਇਰ ਹੋਇਆ ਸੀਗਾ, ਜਿਹਦੇ ਵਿੱਚ ਬਤੌਰ ਜਿਹੜੇ ਬੰਦੇ ਆ, ਉਹਨਾਂ ਨੇ ਐਕਸ਼ਨ ਨੇ, ਉਹਨਾਂ ਨੇ ਐਜ਼ ਏ ਜੁਡੀਸ਼ੀਅਲ ਮੈਜਿਸਟ੍ਰੇਟ ਆਪਣੀ ਪਾਵਰ ਦਿੰਦੇ ਹੋਏ ਇਹ ਕਿਹਾ ਵੀ ਇਹਨੂੰ ਖਾਲੀ ਕੀਤਾ ਜਾਏ। ਇਹਨਾਂ ਕੋਲ ਵੀ ਕੋਈ ਸਟੇ ਆਰਡਰ ਨਹੀਂ ਹੈਗਾ ਮੌਕੇ ਤੇ ਵੀ ਇਹਨੂੰ ਵੀ ਨਹੀਂ ਖਾਲੀ ਨਾ ਕੀਤਾ ਜਾਏ।
ਨਹੀਂ, ਪਹਿਲਾਂ ਕਿਸਾਨ ਆਗੂ ਸਾਡੇ ਕਹਿ ਰਹੇ ਸੀ, ਉਹਨਾਂ ਨਾਲ ਗੱਲ ਹੋਈ ਸੀ, ਉਹ ਕਹਿੰਦੇ ਸੀ ਵੀ ਇਹ ਇਹ ਸਰਕਾਰ ਦੇ, ਪਲੀਜ਼ ਮੇਰੀ ਬੇਨਤੀ ਸੁਣਿਓ, ਵੀ ਸਰਕਾਰ ਦੇ ਆਰਡਰ ਨੇ ਜਿਹੜਾ ਦਸ, ਪੰਦਰਾਂ, ਵੀਹ ਸਾਲ ਤੋਂ ਆ, ਉਹਦੇ ਜਿਹੜੇ ਸਰਕਾਰੀ ਰੇਟਾਂ ਤੇ ਦੇ ਕੇ ਮਾਲਕਾਂ ਨੂੰ ਹੱਕ ਮਿਲ ਸਕਦੇ ਨੇ।
ਇਹਨਾਂ ਨਾਲ ਦੇਖੋ ਜੀ ਅਸੀਂ
ਕੋਈ ਐਜ਼ ਪਰ ਲਾਅ ਹੈਗਾ ਜੀ ਕਾਨੂੰਨ?
ਸਰ, ਉਹਦਾ ਦੇਖੋ ਅਜੇ ਕੋਈ ਮੈਨੂੰ ਆਈਡੀਆ ਨਹੀਂਗਾ। ਵੈਸੇ ਵੈਸੇ ਆਪਾਂ ਗੱਲ ਕਰੀਏ, ਇਹਨਾਂ ਕੋਲ ਕੋਈ ਇਹੋ ਜਿਹਾ ਸਟੇ ਨਹੀਂ ਹੈਗਾ।
ਨਹੀਂ ਨਹੀਂ, ਤੁਸੀਂ ਇਹ ਵਿਭਾਗ ਦੇ ਮੁਖੀ ਜੇ, ਸੀਐਮ ਜੇ, ਤੁਹਾਨੂੰ ਇਹਦੇ ਸੰਬੰਧੀ ਜਾਣਕਾਰੀ ਚਾਹੀਦੀ ਹੈ।
ਹਾਂਜੀ,
ਕੋਈ ਸਰਕਾਰ ਦੇ ਜਾਂ ਕੋਈ ਕੋਰਟ ਦੇ ਕੋਈ ਆਰਡਰ ਜਾਂ ਇਹਦੇ ਸੰਬੰਧੀ ਕੋਈ ਤੁਹਾਨੂੰ ਨਿਰਦੇਸ਼ ਜਾਰੀ ਹੋਏ ਹੋਣ?
ਨਹੀਂ, ਹਜੇ ਕੋਈ ਜਾਰੀ
ਕੋਈ ਤੁਹਾਨੂੰ ਨੋਟੀਫਿਕੇਸ਼ਨ, ਚਿੱਠੀ ਕੋਈ ਕੋਰਟ ਵੱਲੋਂ ਜਾਂ ਸਰਕਾਰ ਵੱਲੋਂ?
ਨਹੀਂ, ਮੈਨੂੰ ਕੋਰਟ ਵੱਲੋਂ ਕੁਝ ਨਹੀਂ ਆਇਆ।
ਇਹਦੇ ਸੰਬੰਧੀ ਉਹ ਕਹਿ ਰਹੇ ਨੇ ਵੀ ਇਹਨਾਂ ਕੋਲ ਕੋਰਟ ਦੇ ਆਰਡਰ ਨਹੀਂ, ਸਾਡੇ ਕੋਲ ਕੋਈ ਕੋਰਟ ਦੇ ਆਰਡਰ ਹੈਗੇ, ਪ੍ਰੋਸੀਡਿੰਗ ਕੋਰਟ 'ਚ ਚੱਲ ਰਹੀ ਹੈ।
ਦਿਖਾ ਦਿਓ ਜੀ। ਕੋਰਟ ਦਿਖਾ ਦਿਓ ਆਰਡਰ ਨਾ ਵੀ ਜਿੱਥੇ ਸਟੇ ਹੈਗਾ, ਸਾਨੂੰ ਦਿਖਾ ਦੇਣ।
ਉਹ ਦੋ ਵਕੀਲ ਵੀ ਸੱਦੇ ਸੀ ਇਹਨਾਂ, ਇੱਥੇ ਆਏ ਸੀ ਇਹਨਾਂ ਦੇ।
ਦੋ ਵਕੀਲ ਜਿਹੜੇ ਸੱਦੇ ਸੀ ਜੀ, ਇਹ ਕਹਿ ਰਹੇ ਸੀਗੇ ਵੀ ਐਸਡੀਓ ਨੇ ਉੱਤੇ ਗਵਾਹੀ ਦਿੱਤੀ ਹੈ ਕੋਈ, ਜਦੋਂ ਕਿ ਉਹ ਇਹ ਸੀਗਾ ਵੀ ਰਿਟਨ ਸਟੇਟਮੈਂਟ ਤਿਆਰ ਕਰਨ ਤੱਕ ਦੇਣੀ ਸੀ।
ਜੀ ਜੀ
ਉਹ ਰਿਟਨ ਸਟੇਟਮੈਂਟ ਹੋ ਚੁੱਕੀ ਹੈ।
ਆਰਡਰ ਨਹੀਂ ਮਿਲਿਆ ਸਰ, ਸਾਨੂੰ ਭਾਜੀ ਆਰਡਰ ਨਹੀਂ ਮਿਲਿਆ।
ਕਾਹਦਾ ਜੀ?
ਕੋਈ ਤੁਸੀਂ ਆਪਣਾ
ਤੁਸੀਂ ਇਹ ਕਹਿ ਰਹੇ ਸੀਗੇ ਵੀ ਸਾਡੇ ਮਹਿਕਮੇ ਦੇ ਐਸਡੀਓ ਨੇ ਕਿਹਾ ਹੈ ਵੀ ਪੀਸਫੁਲੀ ਜਿਹੜਾ ਖਾਲੀ ਨਹੀਂ ਕਰਾਇਆ ਜਾਏਗਾ, ਜਦੋਂ ਕਿ ਇਹ ਤਾਂ ਕੋਈ ਆਰਡਰ ਨਹੀਂ ਹੈਗਾ।
S D O will not interfere in the possession of your uh, of my client and S D O and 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 officials will not be there.
Until- Until the written statement is filed by the ਨਹੀਂ ਨਾ ਭਾਜੀ।
ਭਾਜੀ- ਭਾਜੀ, ਪਤਾ ਕੀ ਆ, ਜਨਤਾ ਸਾਡੇ ਬੰਦੇ ਨਾ ਥੋੜੇ ਪੜ੍ਹੇ ਲਿਖੇ ਘੱਟ ਆ, ਸੋ ਮੇਬੀ ਸ਼ਾਇਦ ਉਹਦਾ ਫਾਇਦਾ ਚੁੱਕਿਆ ਜਾਂਦਾ, ਹੋਰ ਗੱਲ ਕੋਈ ਨਹੀਂ ਹੈ, ਗੱਲ ਇਹੋ ਹੀ ਆ। ਸੋ ਭਾਜੀ ਹੁਣ ਹੁਣ ਵੇਖੋ, ਹੁਣ ਸਾਡੀ ਰਿਕੁਐਸਟ ਆ, ਤੁਸੀਂ ਸਾਨੂੰ ਟਾਈਮ ਦਿਓ, ਸਾਡੇ ਨਾਲ ਆਓ, ਆਪਾਂ ਸ਼ਹਿਰ ਮਿਲਦੇ ਆ, ਆਪਾਂ ਨਾ ਆਪਾਂ ਕੋਰਟ 'ਚ ਮਿਲਦੇ ਆ, ਕਿਤੇ ਮਿਲਦੇ ਆ, ਸਾਨੂੰ ਆਓ, ਆਪਾਂ ਫਾਈਲ ਕਰ ਦਿੰਦੇ ਹਾਂ।
ਨਹੀਂ ਨਹੀਂ, ਤੁਹਾਡਾ ਕੀ ਕਹਿਣਾ? ਇਹ ਮੇਰੇ ਪਲੀਜ਼ ਮੇਰੀ ਗੱਲ ਸੁਣੋ, ਤੁਹਾਡਾ ਕੀ ਕਹਿਣਾ ਵਾ? ਨਹੀਂ ਨਹੀਂ ਵੀਰ ਜੀ, ਤੁਹਾਡਾ ਕੀ ਕਹਿਣਾ ਵੀ ਕੋਈ ਕੋਰਟ 'ਚ ਪ੍ਰੋਸੀਡਿੰਗ ਚੱਲ ਰਹੀ ਹੈ?
ਭਾਜੀ, ਸਾਡੇ ਬੰਦੇ ਅਨਪੜ੍ਹ ਆ, ਉਹ ਲਾਈਨ ਨਹੀਂ ਪੜ੍ਹਾ ਸਕਦੇ ਇਹਨਾਂ ਨੂੰ।
ਉਹ ਛੱਡੋ।
ਮੇਰੀ ਸੁਣੋ ਬੇਨਤੀ, ਮੇਰੀ ਬੇਨਤੀ ਸੁਣੋ ਪਹਿਲਾਂ।
ਨਹੀਂ ਨਹੀਂ ਹੂੰ
ਉਹ ਲਾਈਨ ਨਹੀਂ ਪੜ੍ਹਾ ਸਕਦੇ ਇਹਨਾਂ ਨੂੰ ਕਿ ਆਹ ਲਾਈਨ ਲਿਖੀ ਆ, ਆਹ ਲਿਖਿਆ, ਉਹ ਲਿਖਿਆ ਹਨਾ। ਜਾਂ ਤੇ ਫਿਰ ਇਹ- ਜਾਂ ਤੇ ਲਾਈਨਾਂ
ਨਹੀਂ ਨਹੀਂ ਕੋਰਟ ਦੀ ਕੀ ਪ੍ਰੋਸੀਡਿੰਗ, ਕੀ ਆਰਡਰ, ਤੁਸੀਂ ਦੱਸੋ।
ਭਾਜੀ, ਉਹ ਕੋਰਟ ਦਾ ਆਰਡਰ ਇਹ ਹੈ ਕਿ ਇਹ ਪੋਜੈਸ਼ਨ ਨਹੀਂ ਲੈ ਸਕਦੇ ਇੱਥੇ ਆ ਕੇ ਸਾਡੇ ਕੋਲ।
ਹੂੰ
ਸਾਡੀ ਜਿਹੜੀ ਸੌ ਸੌ ਇੱਕ ਸੌ ਦਸ ਸਾਲ ਤੋਂ ਪਹਿਲੇ ਵਗਦੀ ਆਉਂਦੀ ਸਾਡੇ ਕੋਲ, ਉਹ ਕੋਈ ਗੱਲਾਂ ਵਗਦੀ ਆਉਂਦੀ ਹੈ।
ਹੂੰ ਨਹੀਂ ਨਹੀਂ ਫਿਰ ਤੁਸੀਂ ਕੋਰਟ ਆਫ ਕੰਟੈਂਪਟ ਪਾਓ ਉਹਨਾਂ ਦੇ ਖਿਲਾਫ, ਮਹਿਕਮੇ ਦੇ ਪਾਓ।
ਹੁਣ ਆ ਜਦੋਂ ਜਦੋਂ ਦੀ ਭਾਜੀ ਆਮ ਆਦਮੀ ਪਾਰਟੀ ਆਈ, ਉਸ ਤੋਂ ਬਾਅਦ ਇਹਨਾਂ ਨੇ ਆਪਣਾ ਇਹ ਚੀਜ਼ ਕੀਤੀ ਹੈ।
ਨਹੀਂ ਨਹੀਂ ਪਲੀਜ਼, ਤੁਸੀਂ ਕੋਰਟ ਆਫ ਕੰਟੈਂਪਟ ਪਾਓ।
ਭਾਜੀ ਇਹ ਪਾਉਣਾ, ਭਾਜੀ ਪਾਵਾਂਗੇ, ਅਸੀਂ ਜ਼ਰੂਰ ਪਾਵਾਂਗੇ। ਸਾਨੂੰ ਮੌਕਾ ਦੇਣ ਤਿੰਨ ਦਿਨ ਪਲੱਸ ਨੂੰ ਪਤਾ ਲੱਗਾ ਨੇ ਆਉਣਾ।
ਅੱਛਾ ਜੀ।
ਕਿੱਥੋਂ ਪਾ ਦਈਏ ਅਸੀਂ? ਸਾਨੂੰ ਲੈਟਰ ਭਾਜੀ, ਭਾਜੀ ਸਾਨੂੰ ਲੈਟਰ ਆਈ ਹੋਵੇ ਤੇ ਅਸੀਂ ਜ਼ਰੂਰ ਕਰੀਏ ਕੋਈ ਨਾ ਕੋਈ।
ਨਹੀਂ, ਇਸ ਸੰਬੰਧੀ ਤੁਹਾਨੂੰ ਪਹਿਲਾਂ ਕੋਈ ਨੋਟਿਸ ਜਾਂ ਕੋਈ ਕੋਈ ਕਿਉਂਕਿ ਜਦੋਂ ਤੁਹਾਨੂੰ ਨੋਟਿਸ ਆਇਆ ਸੀ, ਤੁਹਾਨੂੰ ਚਾਹੀਦਾ ਸੀ ਤੁਹਾਡੇ ਕੋਲ ਜਿਹੜੇ ਵੀ ਕੋਰਟ ਦੀ ਪ੍ਰੋਸੀਡਿੰਗ ਇੱਥੇ ਲੈ ਕੇ ਇਹਨਾਂ ਨੂੰ ਵਿਖਾਉਂਦੇ।
ਹੁਣ ਕਰਾਂਗੇ ਜ਼ਰੂਰ।
ਭਾਜੀ, ਪਰਸੋਂ ਇਹਨਾਂ ਅਨਾਉਂਸਮੈਂਟ ਕਰਾਈ ਆ।
ਅੱਛਾ ਜੀ।
ਤੇ ਅੱਜ ਆ ਗਏ ਆ। ਦੱਸੋ ਅਸੀਂ ਕਿਹੜੇ ਬੰਨੇ ਭੱਜ ਗਏ, ਦੱਸੋ ਨਾ। ਸਾਡੇ ਬਜ਼ੁਰਗ ਵੇਖੋ, ਉਹਨਾਂ ਕਿੰਨੀ ਕਿੰਨੀ ਉਮਰ ਹੋ ਗਈ ਆ, ਤੀਜੀ ਪੀੜ੍ਹੀ ਜਾਣ ਲਈ ਆ, ਉਹ ਵਿਚਾਰੇ ਬਜ਼ੁਰਗ ਹੋ ਗਏ ਆ, ਬਿਲਕੁਲ ਖਤਮ ਹੋ ਗਿਆ ਇਹ ਵੇਲੇ ਉਹ।
ਭਾਜੀ ਏਦਾਂ-
ਕੱਲ ਨੂੰ ਕੋਈ ਨੁਕਸਾਨ ਹੋ ਗਿਆ ਜਾਨੀ।
ਇਹ ਪੈਰ ਤੇ ਨਹੀਂ ਪਾਉਣ ਦੇਣਾ, ਇਹਦਾ ਪੈਰ ਤੇ ਨਹੀਂ ਪਾਉਣ ਦੇਣਾ ਅਸੀਂ। ਇਹ ਲੱਖ ਨਹੀਂ ਕਰਦੇ ਰਹਿਣ ਇਦਾਂ। ਸਾਡਾ ਨੁਕਸਾਨ ਹੋਊਗਾ, ਅਸੀਂ ਕਰਾਵਾਂਗੇ।
ਤੁਸੀਂ ਸਰ ਕਿਸਾਨ
ਜੀ ਸਦਕੇ ਕਰਾਵਾਂਗੇ ਅਸੀਂ, ਜੀ ਸਦਕੇ ਅਸੀਂ।
ਤੁਸੀਂ ਤੁਸੀਂ ਕਿਸਾਨ ਜੀ ਇੱਥੇ ਤੁਹਾਡੇ ਕੋਲ?
ਹਾਂਜੀ ਭਾਈ, ਅਸੀਂ ਕਿਸਾਨ ਹੈ ਭਾਜੀ ਬਿਲਕੁਲ।
ਤੁਹਾਡਾ ਕੀ ਨਾਮ?
ਮੇਰਾ ਭਾਈ ਸੁਮਨਦੇਵ ਸਿੰਘ ਬਾਰ।
ਪਿੰਡ ਤੁਹਾਡੀ?
ਹਾਂਜੀ, ਇਹੋ ਰਾਣੇ ਵਾਲੀ ਭਾਜੀ।
ਰਾਣੇ ਵਾਲੀ।
ਹਾਂਜੀ ਹਾਂਜੀ।
ਕਿੱਥੇ ਗਿਆ ਐਕਸੀਅਨ ਸਾਹਿਬ?
ਹੈਲੋ।
ਚਲੋ ਬੇਨਤੀ ਸੁਣੋ, ਤੁਸੀਂ ਇੱਥੇ ਕੋਈ ਅ, ਸਰਕਾਰੀ ਹੁਕਮ ਨਾ ਜਾਂ ਕੋਈ ਤੁਹਾਡੀ
ਹਾਂਜੀ,
ਅਸੀਂ ਆਪਣੇ ਆਪਣੇ ਸੀਨੀਅਰਸ ਅਫਸਰਾਂ ਨਾਲ ਉੱਥੇ ਜਾ ਕੇ ਹਾਜ਼ਰੀ ਦੇਣੀ।
ਤੁਹਾਡੀ ਕੋਈ ਡਿਊਟੀ ਲੱਗੀ ਆ ਫੇਰ ਹੀ ਆ।
ਬਸ ਅਸੀਂ ਕਬਜ਼ਾ ਦਿਵਾਉਣ ਵਾਸਤੇ ਆਏ ਸੀਗੇ। ਕਬਜ਼ਾ ਹੁਣ ਸਾਡੇ ਡਿਊਟੀ ਮੈਜਿਸਟ੍ਰੇਟ ਹੀ ਨਹੀਂ, ਉਹਨਾਂ ਨੂੰ ਉੱਪਰੋਂ ਦੀ ਜੋ ਹੁਕਮ ਹੋਇਆ।
ਨਹੀਂ ਨਹੀਂ, ਤੁਸੀਂ ਕਹਿੰਦਾ ਮੇਰੀ ਜੁਰੀਡਿਕਸ਼ਨ ਨਹੀਂ ਬਣਦੀ। ਹਾਂਜੀ, ਫਿਰ ਤੁਸੀਂ ਆਏ ਕਿਸ ਤਰ੍ਹਾਂ, ਕਿਹੜੇ ਅਧਿਕਾਰ ਚ ਆਏ
ਮੇਰੀ duty
ਹਾਂਜੀ, ਹਾਂਜੀ,
ਤੁਸੀਂ?
ਮੇਰੀ ਸਬ ਡਿਵੀਜ਼ਨ ਦੀ ਜੁਰੀਡਿਕਸ਼ਨ ਆ, ਮੇਰੀ ਸਬ ਡਿਵੀਜ਼ਨ ਦੀ ਜੁਰੀਡਿਕਸ਼ਨ ਨਹੀਂ।
ਨਹੀਂ ਨਹੀਂ, ਫਿਰ ਤਾਂ ਤੁਸੀਂ ਆਏ ਤੇ ਹੈਗੇ ਨਾ ਇੱਥੇ, ਐਜ਼ ਅਫਸਰ ਆਏ ਜੇ ਨਾ, ਤੇ ਇਸ ਸੰਬੰਧੀ ਤੁਹਾਨੂੰ ਕੋਈ ਜਾਣਕਾਰੀ ਹੈਗੀ ਹੈ ਨਾ, ਫਿਰ ਤੁਹਾਡੀ ਕੋਈ ਰਿਸਪੌਂਸਿਬਿਲਟੀ ਬਣਦੀ ਹੈ ਨਾ।
ਕਬਜ਼ਾ ਲੈਣੀ ਆਏ ਸੀ
ਹਾਂਜੀ, ਫਿਰ ਦੋ ਚ ਕੀ ਕੀ ਬਣਿਆ ਇੱਥੇ, ਦੱਸ ਦਿਓ, ਅੱਜ ਦੀ ਪ੍ਰੋਸੀਡਿੰਗ ਦੱਸ ਦਿਓ ਜੀ।
ਤਹਿਸੀਲਦਾਰ ਸਾਹਿਬ ਨੂੰ ਮੈਂ ਕਿਹਾ ਹੁਕਮ ਹੋਇਆ ਸ਼ਾਇਦ ਨਹੀਂ ਉਹਨਾਂ ਨੇ ਕੋਈ ਬਿਨਾਂ ਉੱਪਰੋਂ ਕੀ।
ਤੁਹਾਡਾ ਨਾਂ ਕੀ ਸਰ?
ਮੇਰਾ ਰਕੇਸ਼ ਗੁਪਤਾ ਨਾਮ।
ਰਕੇਸ਼ ਗੁਪਤਾ। ਅੱਛਾ, ਇੱਥੇ ਅੱਜ ਦਾ ਕੋਈ ਕਿਸਾਨਾਂ ਨਾਲ ਕੋਈ ਤੁਹਾਡਾ ਡਿਸੀਜਨ ਫਾਈਨਲ ਨਹੀਂ ਹੋਇਆ?
ਨਹੀਂ ਹੋ ਸਕਦਾ।
Okay, thank you.
ਮੈਂ ਜੀ ਮਾਨਯੋਗ ਡੀ ਸਾਹਿਬ ਦੇ ਹੁਕਮ ਮੁਤਾਬਕ ਇੱਥੇ ਆਇਆ, ਤਰਲੋਚਨ ਸਿੰਘ ਐਮਸੀ ਦਾ ਰਾਜਾ ਸੀ ਤੇ ਇੱਥੇ ਮੈਟਰ ਚੱਲਦਾ। ਇੱਥੇ ਕਿਸਾਨ ਯੂਨੀਅਨ ਨੇ ਧਰਨਾ ਲਾਇਆ ਤੇ ਬਹੁਤ ਜ਼ਿਆਦਾ ਗਿਣਤੀ 'ਚ ਆ, ਬਜ਼ੁਰਗ ਵੀ ਆ ਕੁਛ, ਕਈ ਮਰਨ ਕਹੀ ਜਾਂਦੇ ਅਸੀਂ ਮਰ ਜਾਣਾ, ਅਸੀਂ ਕਬਜ਼ਾ ਲੈਣ ਗਏ ਅੱਗੇ ਉਹਨਾਂ ਨੂੰ ਮੁਰਦਾਬਾਦ ਜਿੰਦਾਬਾਦ ਕੀਤੀ ਆ, ਸਾਨੂੰ ਅੱਗੇ ਨਹੀਂ ਵਧਣ ਦਿੱਤਾ। ਅਸੀਂ ਅਜੇ ਵੀ ਖੜੇ ਆ ਕਿ ਕਿਸੇ ਤਰੀਕੇ ਨਾਲ ਸਮਝੌਤਾ ਹੋ ਜੇ, ਪਰ ਅਜੇ ਕੋਈ ਸਮਝੌਤਾ ਨਹੀਂ ਹੋ ਰਿਹਾ।
ਅਜੇ ਕਿਸਾਨਾਂ ਕੋਲ ਉਹਨਾਂ ਨਾਲ ਗੱਲ ਹੋਈ ਨਹੀਂ ਜੀ ਕੋਈ ਫਾਈਨਲ?
ਹੋਈ ਆ, ਹੋਈ ਆ, ਪਰ ਫਾਈਨਲ ਹੋ ਨਹੀਂ ਰਹੀ।
ਅਜੇ ਫਾਈਨਲ ਡਿਸੀਜਨ ਕੋਈ ਨਹੀਂ ਹੈ।
ਫਾਈਨਲ ਨਹੀਂ ਹੋਈ ਕਿ ਨਹਿਰ ਦੀ ਜ਼ਮੀਨ ਹੈ, ਤੁਹਾਨੂੰ ਖੀਰੀ ਤੇ ਬੋਲੀ ਪਾ ਕੇ ਤੁਹਾਨੂੰ ਮਿਲ ਜਾਣੀ ਆ ਖੀਰੀ ਤੇ ਉਹ, ਪਰ ਅਜੇ ਨਹੀਂ ਮੰਨ ਰਹੇ।
ਕਿਸਾਨਾਂ ਜੀ ਸਰ, ਜਿਹੜਾ ਅੱਜ ਦਾ ਅ, ਰੋਸ ਪ੍ਰਦਰਸ਼ਨ ਚੱਲਣ ਡਿਆ ਸੀ ਕਿਸਾਨਾਂ ਦੇ, ਇਸ ਸੰਬੰਧੀ ਜਾਣਕਾਰੀ ਦਿਓ ਜੀ ਕੀ ਹੈ।
ਮੈਂ ਹੈਪੀ ਕੁਮਾਰ ਜੀ, ਐਕਸ਼ਨ ਨਹਿਰੀ ਮਹਿਕਮਾ ਤੋਂ ਜੀ। ਇਹ ਸਾਡੀ ਆਪਣੀ ਜੀ ਸਾਢੇ ਚੌਵੀ ਏਕੜ ਜਗ੍ਹਾ ਹੈ ਜੀ। ਅਸੀਂ ਇਹਨਾਂ ਨੂੰ ਕਈ ਵਾਰ ਬੁਲਾ ਕੇ ਵੀ ਕਈ ਵਾਰ ਕਿਹਾ ਵੀ ਇਹ ਇਹਤੇ ਕੋਈ ਸਟੇ ਨਹੀਂ ਹੈਗਾ, ਸਾਡੀ ਮਹਿਕਮੇ ਦੀ ਜਗ੍ਹਾ ਇਹ, ਵੀ ਇਹਨੂੰ ਖਾਲੀ ਕਰ ਦਿੱਤਾ ਜਾਏ। ਅੱਜ ਵੀ ਅਸੀਂ ਆਏ ਸੀਗੇ, ਇਹਦਾ ਘਰ ਵੀ ਹੈ, ਅਸੀਂ ਘਰਾਂ ਵੱਲ ਨਹੀਂ ਜਾਣਾ ਸੀ। ਸਾਨੂੰ ਇਹ ਸੀ ਵੀ ਜਿੰਨੀ ਸਾਡੀ ਜ਼ਮੀਨ ਹੈ ਵੀ ਇਹ ਆਰਾਮਦਾਰੀ ਨਾਲ ਪਹਿਲਾਂ ਵੀ ਬਹਿ ਕੇ ਦੋ ਚਾਰ ਵਾਰ ਗੱਲ ਹੋਈ ਹੈ ਤੇ ਇਹਨਾਂ ਵੱਲੋਂ ਕੋਈ ਵੀ ਜਿਹੜਾ ਉਹ ਨਹੀਂ ਦਿੱਤਾ ਗਿਆ ਸਾਨੂੰ ਸਾਥ। ਇਸ ਲਈ ਅੱਜ ਡਿਊਟੀ ਮੈਜਿਸਟ੍ਰੇਟ ਦੇ ਨਾਲ ਅਸੀਂ ਆਏ ਸੀਗੇ ਵੀ ਆਰਾਮਦਾਰੀ ਨਾਲ ਜਿਹੜੇ ਵੀ ਇਹਨੂੰ ਜਗ੍ਹਾ ਨੂੰ ਖਾਲੀ ਕਰਾ ਲਿਆ ਜਾਏ।
ਸਰ, ਸਾਡੇ ਕੋਲ ਨਾ ਰਿਕਾਰਡਡ ਆ, ਇੱਥੇ ਕੁਝ ਕਿਸਾਨ ਬੀਬੀਆਂ ਤੇ ਕਿਸਾਨਾਂ ਨੇ ਤੁਹਾਡੇ ਤੇ ਨਿੱਜੀ ਤੌਰ ਤੇ ਕਿਹਾ ਵਾ ਵੀ ਉਹਨਾਂ ਦਾ ਵਰਤਾਓ ਬੜਾ ਅ, ਗਲਤ ਸੀ, ਰੂਡ ਬਿਹੇਵੀਅਰ ਸੀ ਸਾਡੇ ਪ੍ਰਤੀ, ਕਿਉਂਕਿ ਜਿਹੜੀਆਂ ਸਰਕਾਰਾਂ ਹੁੰਦੀਆਂ, ਅਫਸਰ ਸਾਹਿਬਾਨ ਹੁੰਦੇ ਨੇ, ਇਹ ਇੱਕ ਲੋਕਾਂ ਨੂੰ ਜਿਹੜੀਆਂ ਕੋਈ ਸਹੂਲਤਾਂ ਦੇਣ ਲਈ ਜਾਂ ਉਹਨਾਂ ਦੇ ਭਲੇ ਲਈ ਨੇ। ਉਹ ਕਹਿੰਦੇ ਵੀ ਸਾਡੇ ਤੇ ਧੱਕੇਸ਼ਾਹੀ ਨਿੱਜੀ ਤੌਰ ਤੇ ਜਿਹੜੇ ਐਕਸੀਅਨ ਸਾਹਿਬ ਕਰ
ਨਹੀਂ, ਅਸੀਂ ਦੇਖੋ ਜੀ ਇਹਨਾਂ ਨੂੰ ਬਾਰ-ਬਾਰ ਬੁਲਾਇਆ ਵੀ ਸਾਡੇ ਨਾਲ ਬਹਿ ਕੇ ਗੱਲ ਕਰੋ, ਇਹ ਇਹਨੂੰ ਆਰਾਮਦਾਰੀ ਨਾਲ ਆਪਾਂ ਕਬਜ਼ੇ ਨੂੰ ਛੱਡ ਦਿੱਤਾ ਜਾਏ। ਜਦੋਂ ਇਹਨਾਂ ਨੇ ਨਹੀਂ ਮੰਨਿਆ, ਉਹ ਤੋਂ ਬਾਅਦ ਹੀ ਜਿਹੜਾ ਅਸੀਂ ਆਰਾਮਦਾਰੀ ਅੱਜ ਵੀ ਇਹ ਦੇਖੋ ਜੀ ਕੋਈ ਅਸੀਂ ਧੱਕਾ ਨਹੀਂ ਕੀਤਾ ਕਿਸੇ ਨਾਲ।
ਠੀਕ ਹੈ ਜੀ, ਪਹਿਲਾਂ ਵੀ ਇੱਧਰ ਬਹਿ ਕੇ ਵੀ ਸਾਡੀ ਮੀਟਿੰਗ ਹੋਈ ਹੈ ਵੀ ਆਰਾਮਦਾਰੀ ਨਾਲ ਜਿਹੜਾ ਇਹਨੂੰ ਵੀ ਖਾਲੀ ਕਰ ਦਿੱਤਾ ਜਾਏ। ਇਹ ਤਾਂ ਹੁਣ ਇਹ ਹੈ ਜੀ, ਇਹਨਾਂ ਨੂੰ ਛੱਡ ਹੀ ਨਹੀਂ ਰਹੇ ਕਬਜ਼ਾ ਤੇ ਇਹਨਾਂ ਨੂੰ ਊਂ ਲੱਗਦਾ ਵੈਸੇ ਆਪਾਂ ਕੋਈ ਇਹਨਾਂ ਨਾਲ ਕੋਈ ਉਹ ਨਹੀਂ।
ਇਹਦੇ ਸੰਬੰਧੀ ਅਜੇ ਤੱਕ ਕੋਈ ਕਿਸਾਨ ਆਗੂਆਂ ਨਾਲ ਤੁਹਾਡੀ ਐਡਜਸਟਮੈਂਟ ਹੋਈ ਜਾਂ ਕੋਈ ਫਾਈਨਲ ਹੋਇਆ ਜੀ ਕੁਝ?
ਇਹਨਾਂ ਨੇ ਮਤਲਬ ਜਿਹੜੇ ਇੱਥੇ ਬੰਦੇ ਰਹਿੰਦੇ ਆ, ਇਹਨਾਂ ਨਾਲ ਸਾਡੇ ਕੋਲ ਦੋ ਤਿੰਨ ਵਾਰ ਮੀਟਿੰਗ ਹੋਈ ਹੈ, ਉਹਨਾਂ ਵਿੱਚ ਅਸੀਂ ਇਹਨਾਂ ਨੂੰ ਇਹੀ ਆਖਿਆ ਵੀ ਸਾਡਾ ਕਬਜ਼ਾ ਜਿਹੜਾ ਇਹ ਛੱਡ ਦਿੱਤਾ ਹੈ।
ਤੇ ਜਿਹੜਾ ਤੁਹਾਨੂੰ ਕਹਿ ਰਹੇ ਨੇ ਵੀ ਇਹਨਾਂ ਨੇ ਸਾਡੀ ਬੀਬੀਆਂ ਨੂੰ ਜਿਹੜੇ ਨੂੰ ਉਹਨਾਂ ਨੂੰ ਵੱਧ ਘੱਟ ਬੋਲਿਆ,
ਨਹੀਂ, ਉਹ ਤਾਂ ਦੇਖੋ ਜੀ, ਵੀਡੀਓ ਸਾਰੇ ਬਣਾ ਰਹੇ ਨੇ, ਕਿਤੇ ਸ਼ੋਅ ਕਰਦੇ ਨੇ ਵੀ ਆਪਾਂ ਕੋਈ ਗਾਲ ਕੱਢੀ ਜਾਂ ਕੁਝ ਵੀ ਕੀਤਾ ਹੈ, ਕੋਈ ਗਲਤ ਬਿਹੇਵੀਅਰ ਯੂਜ਼ ਕੀਤਾ ਹੈ, ਫਿਰ ਉਹ ਦੇਖ ਲਿਆ ਜਾਏਗਾ।
ਠੀਕ ਹੈ ਜੀ, thank you ਜੀ। ਪ੍ਰਧਾਨ ਜੀ, ਅੱਜ ਦਾ ਕੀ ਮੈਟਰ ਆ, ਇਹ ਕਿਸ ਕਰਕੇ ਸਾਰੇ ਇਕੱਠੇ ਹੋਏ ਨੇ, ਕੀ ਅੱਜ- ਅੱਜ ਦਾ ਮੋਟਿਵ ਕੀ ਦੱਸੋ?
ਮੈਂ ਜਤਿੰਦਰ ਸਿੰਘ ਛੀਨਾ, ਸੂਬਾ ਮੀਤ ਪ੍ਰਧਾਨ, ਕਿਰਤੀ ਕਿਸਾਨ ਯੂਨੀਅਨ। ਪਿੰਡ ਰਾਣੇ ਵਾਲੀ ਜਿਹੜਾ ਲਾਹੌਰ ਬ੍ਰਾਂਚ ਦੇ ਕੰਢੇ ਤੇ ਸਥਿਤ ਆ, ਅੱਜ ਤੋਂ ਸੌ ਸਾਲ ਤੋਂ ਵੀ ਵੱਧ ਸਮਾਂ ਪਹਿਲਾਂ ਇਸ ਪਿੰਡ ਦੇ ਉੱਪਰਲੇ ਪਾਸੇ ਘਰਾੜ ਸਨ, ਜਿਹੜੇ ਮੁੜ ਕੇ ਸ਼ਿਫਟ ਹੋ ਗਏ ਪਿੰਡ ਦੇ ਥੱਲੜੇ ਪਾਸੇ ਚਲੇ ਗਏ, ਡੇਢ ਕਿਲੋਮੀਟਰ ਥੱਲੇ ਆ ਗਏ। ਉਹਨਾਂ ਘਰਾਟਾਂ ਦੇ ਪਾਣੀ ਦੇ ਨਿਕਾਸ ਲਈ ਪਿੰਡ ਦੇ ਉੱਤੋਂ ਦੀ ਇੱਕ ਨਹਿਰ ਵਾ- ਜਿਹੜੀ ਸੀ ਉਹ ਕੱਢ ਕੇ ਤੇ ਫਿਰ ਉਸੇ ਨਹਿਰ 'ਚ ਲਾਹੌਰ ਬ੍ਰਾਂਚ ਸੁੱਟੀ ਹੋਈ ਸੀ। ਉਹ ਲਾਹੌਰ ਬਰ- ਉਹ ਨਹਿਰ ਜਿਹੜੀ ਘਰਾਟਾਂ ਵਾਲੀ ਸੀ, ਜਦੋਂ ਘਰਾਟ ਖਤਮ ਹੋ ਗਏ ਉੱਥੋਂ ਉਹ ਨਹਿਰ ਵੀ ਖਤਮ ਹੋ ਗਈ। ਕਿਸਾਨਾਂ ਨੇ ਉਹ ਨਹਿਰ ਜਿਹੜੀ ਸੀ ਉਹ ਪਿਛਲੇ ਸੌ ਸਾਲ ਤੋਂ ਬਾਅਦ ਕੀਤੀ ਹੋਈ ਆ ਤੇ ਕਿਸਾਨ ਉਹਦੇ ਤੇ ਕਾਬਜ਼ ਨੇ, ਉਹਦੇ 'ਚ ਉਹਨਾਂ ਦੀਆਂ ਬੰਬੀਆਂ ਲੱਗੀਆਂ ਨੇ, ਉਹਨਾਂ ਦੇ ਘਰ ਪਏ ਹੋਏ ਆ। ਨਹਿਰੀ ਵਿਭਾਗ ਪਿਛਲੇ ਇੱਕ ਡੇਢ ਸਾਲ ਤੋਂ ਉਸ ਜ਼ਮੀਨ ਤੇ ਕਬਜ਼ਾ ਕਰਨ ਦੀ ਕੋਸ਼ਿਸ਼ ਕਰ ਰਿਹਾ। ਕਿਰਤੀ ਕਿਸਾਨ ਯੂਨੀਅਨ ਉਹਦਾ ਜਿਹੜਾ ਹਰ ਵਾਰੀ ਆਏ ਅਧਿਕਾਰੀਆਂ ਦਾ ਵਿਰੋਧ ਕਰਦੀ ਆ ਤੇ ਉਹਨਾਂ ਨੂੰ ਵਾਪਸ ਜਾਣਾ ਪੈਂਦਾ। ਅੱਜ ਵੀ ਅਮ, ਅਧਿਕਾਰੀ ਜਿਹੜੇ ਸੀ ਐਕਸੀਅਨ, ਐਸਡੀਓ ਤੇ ਹੋਰ ਅਮਲਾ ਫੈਲਾ ਨਹਿਰ ਵਿਭਾਗ ਦਾ ਕਬਜ਼ਾ ਲੈਣ ਆਏ ਸੀ। ਨਾਲ ਉਹਨਾਂ ਦੇ ਡਿਊਟੀ ਮੈਜਿਸਟਰੇਟ ਦੇ ਤੌਰ ਤੇ ਤਹਿਸੀਲਦਾਰ ਆਏ ਸੀਗੇ, ਰਾਜਾ ਸਾਂਸੀ, ਨਾਲ ਵੱਡੀ ਪੱਧਰ ਤੇ ਪੁਲਿਸ ਆਈ ਸੀਗੀ। ਕਿਸਾਨਾਂ ਨੇ ਅੱਜ ਵੀ ਉਹਨਾਂ ਦਾ ਪੁਰਅਮਨ ਬਹੁਤ ਵੱਡਾ ਵਿਰੋਧ ਕੀਤਾ ਹੈ। ਕਿਸਾਨ ਇਸ ਗੱਲ ਤੇ ਡਟੇ ਆ ਵੀ ਅਸੀਂ ਤਿੰਨ ਪੀੜ੍ਹੀਆਂ ਲਾ ਕੇ ਜ਼ਮੀਨ ਆਬਾਦ ਕੀਤੀ, ਅਸੀਂ ਕਿਸੇ ਕੀਮਤ ਤੇ ਜ਼ਮੀਨ ਨਹੀਂ ਛੱਡਾਂਗੇ, ਸਾਡੀ ਭਾਵੇਂ ਜਾਨ ਚਲੇ ਜਾਵੇ। ਜਥੇਬੰਦੀ ਡਟ ਕੇ ਕਿਰਤੀ ਕਿਸਾਨ ਯੂਨੀਅਨ ਕਿਸਾਨਾਂ ਦੇ ਨਾਲ ਖੜੀ ਆ। ਅਧਿਕਾਰੀ ਕਬਜ਼ਾ ਲੈਣ ਤੁਰੇ ਸੀ ਤੇ ਉਹਨਾਂ ਨੂੰ ਰੋਕ ਲਿਆ।
ਅੱਜ ਪ੍ਰਧਾਨ ਜੀ, ਅੱਜ ਕੀ ਫੈਸਲਾ ਹੋਇਆ, ਅਧਿਕਾਰੀਆਂ ਨਾਲ ਕੀ ਗੱਲਬਾਤ ਹੋਈ ਅੱਜ ਬਾਰੇ ਦੱਸੋ ਜੀ।
ਉਹਨਾਂ ਨੂੰ ਰੋਕਿਆ ਅਧਿਕਾਰੀਆਂ ਨੂੰ ਤੇ ਤਣਾਅਪੂਰਨ ਸਥਿਤੀ ਵੇਖ ਕੇ ਅਧਿਕਾਰੀ ਜਿਹੜੇ ਨੇ, ਡਿਊਟੀ ਮੈਜਿਸਟ੍ਰੇਟ ਜਿਹੜੇ ਨੇ ਤੇ ਪੁਲਿਸ ਜਿਹੜਾ ਪ੍ਰਸ਼ਾਸਨ ਸੀਗਾ, ਉਹਨੇ ਮਤਲਬ ਤਣਾਅਪੂਰਨ ਸਥਿਤੀ ਵੇਖ ਕੇ ਵੀ ਕੁਝ ਇੱਥੇ ਜਾਨੀ ਨੁਕਸਾਨ ਹੋ ਸਕਦਾ, ਉਹਨਾਂ ਨੇ ਕਬਜ਼ਾ ਲੈਣ ਤੋਂ ਜਿਹੜਾ ਉਹ ਕੋਈ ਵੀ ਕਾਰਵਾਈ ਕਰਨ ਤੋਂ ਜਿਹੜਾ ਇਨਕਾਰ ਕੀਤਾ ਹੈ। ਪਰ ਨਹਿਰੀ ਵਿਭਾਗ ਦਾ ਐਕਸੀਅਨ ਜਿਹੜਾ ਉਹ ਕਿਸਾਨਾਂ ਦੀ ਨਦੀ ਖੂਨ ਨਾਲ ਹੋਲੀ ਖੇਡਣਾ ਚਾਹੁੰਦਾ ਸੀਗਾ, ਪਰ ਪ੍ਰਸ਼ਾਸਨ ਨੇ ਸਿਆਣਪ ਵਰਤਦਿਆਂ ਟਕਰਾਅ ਨੂੰ ਜਿਹੜਾ ਉਹ ਟਾਲਿਆ ਔਰ ਪ੍ਰਸ਼ਾਸਨ ਜਿਹੜਾ ਉਹ ਵਾਪਸ ਜਿਹੜਾ ਉਹ ਮੁੜ ਗਿਆ। ਜਿਹੜੇ ਕਿਸਾਨਾਂ ਦਾ ਕੋਰਟ ਕੇਸ ਚੱਲ ਰਿਹਾ, ਕੋਰਟ 'ਚ ਕੇਸ ਚੱਲ ਰਿਹਾ ਕਿਸਾਨਾਂ ਦਾ।
ਹਾਂਜੀ।
ਔਰ ਪੰਜਾਬ ਸਰਕਾਰ ਨੇ ਇੱਕ ਨੋਟੀਫਿਕੇਸ਼ਨ ਕੀਤਾ ਵੀ ਜਿਹੜੇ ਕਿਸਾਨ ਦਸ ਸਾਲ ਦੀ ਤੋਂ ਜ਼ਮੀਨ ਤੇ ਕਬਜ਼ ਨੇ, ਸਰਕਾਰੀ ਜ਼ਮੀਨ ਤੇ, ਉਹ ਉਸ ਜ਼ਮੀਨ ਦੇ ਉਹਨਾਂ ਨੂੰ ਪੱਕੇ ਅਧਿਕਾਰ ਦਿੱਤੇ ਜਾਣਗੇ। ਉਹ ਨੋਟੀਫਿਕੇਸ਼ਨ ਬਕਾਇਦਾ ਦੋ ਹਜ਼ਾਰ ਵੀਹ ਦਾ ਜਿਹੜਾ ਉਹ ਪੰਜਾਬ ਸਰਕਾਰ ਨੇ ਕੀਤਾ ਹੋਇਆ। ਪਰ ਇਹ ਅਧਿਕਾਰੀ ਜਿਹੜੇ ਆ ਸੌ ਸਾਲ ਦੇ ਕਬਜ਼ੇ ਨੂੰ ਤੋੜ ਕੇ ਅੱਜ ਆ ਜ਼ਮੀਨ ਆਪਣੇ ਕਬਜ਼ੇ 'ਚ ਲੈਣ ਦੀ ਕੋਸ਼ਿਸ਼ ਕਰ ਰਿਹਾ। ਇਹ ਬਿਲਕੁਲ ਵੀ ਕਿਰਤੀ ਕਿਸਾਨ ਯੂਨੀਅਨ ਜਿਹੜੀ ਇਹ ਗੱਲ ਜਿਹੜੀ ਆ।
ਅੱਜ ਜਿਹੜੇ ਅਧਿਕਾਰੀ ਆਏ ਸੀ, ਤੁਸੀਂ ਉਹਨਾਂ ਨੂੰ ਉਹ ਕਾਗਜ਼ ਪੱਤਰ ਨੋਟੀਫਿਕੇਸ਼ਨ ਦਿਖਾਇਆ?
ਸਾਰਾ ਕੁਝ ਵਿਖਾਇਆ। ਉਹਨਾਂ ਕੋਲ ਕੋਈ ਕੋਰਟ ਦਾ ਆਰਡਰ ਨਹੀਂਗਾ। ਉਹ ਧੱਕੇ ਨਾਲ ਸੌ ਸਾਲ ਦੀ ਕਿਸਾਨਾਂ ਦੀ ਆਬਾਦ ਕੀਤੀ ਹੋਈ ਜ਼ਮੀਨ 'ਚ ਧੱਕੇ ਨਾਲ ਵੜ ਰਹੇ ਨੇ, ਜਿਹੜਾ ਕਿ ਜਿਹੜੀ ਕਿ ਆਪਾਂ ਜਾਣਦੇ ਹਾਂ ਵੀ ਜੇ ਕਿਸੇ ਦੀ ਨਿੱਜੀ ਜਾਇਦਾਦ ਦੀ ਮਾਲਕੀ ਹੋਵੇ, ਜੇ ਉਹਦੇ ਤੇ ਕਿਸੇ ਦਾ ਕਬਜ਼ਾ ਹੋਵੇ ਤੇ ਕੋਈ ਉਹਦੇ 'ਚ ਧੱਕੇ ਨਾਲ ਨਹੀਂ ਵੜ ਸਕਦਾ, ਉਹਨੂੰ ਬਕਾਇਦਾ ਕਾਨੂੰਨ ਦਾ ਰਾਹ ਅਪਣਾਉਣਾ ਪੈਂਦਾ। ਪਰ ਇਹ ਅਧਿਕਾਰੀ ਪ੍ਰਸ਼ਾਸਨ ਨੂੰ ਗੁੰਮਰਾਹ ਕਰਕੇ ਤੇ ਇਹ ਧੱਕੇ ਨਾਲ ਇਸ ਜ਼ਮੀਨ 'ਚ ਵੜਨ ਦੀ ਜਿਹੜੀ ਆ ਉਹ ਕੋਸ਼ਿਸ਼ ਕਰ ਰਹੇ।
ਹਾਂਜੀ, ਕੀ ਨਾਮ ਜੀ ਤੁਹਾਡਾ?
ਮੇਰਾ ਨਾਮ ਸੁਖਵਿੰਦਰ ਕੌਰ ਹੈ ਜੀ।
ਕੀ ਮਸਲਾ ਜੀ ਅੱਜ ਜਿਹੜਾ?
ਸਾਡੀ ਜ਼ਮੀਨ ਸੌ ਸਾਲ ਦੀ ਇਹ ਵਗਦੀ ਆ, ਜਦੋਂ ਕਿ ਪ੍ਰਸ਼ਾਸਨ ਸਾਨੂੰ ਬਹੁਤ ਦੁਖੀ ਕਰਦਾ ਪਿਆ ਆ, ਬਾਰ-ਬਾਰ ਆਉਂਦੇ ਆ, ਬਾਰ-ਬਾਰ ਤੰਗ ਕਰਦੇ ਆ। ਅਸੀਂ ਜ਼ਮੀਨ ਨਹੀਂ ਛੱਡਣਾ ਚਾਹੁੰਦੇ, ਭਾਵੇਂ ਬੇਸ਼ੱਕ ਦੀ ਸਾਡਾ ਕੋਈ ਨੁਕਸਾਨ ਹੋ ਜੇ, ਜੋ ਮਰਜ਼ੀ ਹੋ ਜਾਵੇ, ਪਰ ਜ਼ਮੀਨ ਨਹੀਂ ਅਸੀਂ ਛੱਡਾਂਗੇ। ਸਾਡੀਆਂ ਚਾਰ ਪੀੜ੍ਹੀਆਂ ਹੋ ਗਈਆਂ ਜ਼ਮੀਨ ਇਹ ਵਾਹੁੰਦਿਆਂ ਨੂੰ। ਕਿਸ ਬਿਹਾਫ ਤੇ ਇਹ ਆਉਂਦੇ ਆ ਕਿ ਸਾਡੀ ਜ਼ਮੀਨ ਛਡਵਾ ਦਵਾ ਲੈਣਗੇ? ਅਸੀਂ ਜ਼ਮੀਨ ਨਹੀਂ ਛੱਡਣੀ ਹੈਗੀ, ਜਿੱਦਾਂ ਮਰਜ਼ੀ। ਐਕਸੀਅਨ ਸਾਡੇ ਤੇ ਬਹੁਤ ਜ਼ਿਆਦਾ ਜ਼ੋਰ ਪਾਉਂਦੇ ਆ। ਉਹਨਾਂ ਨੇ ਬਹੁਤ ਜ਼ਿਆਦਾ ਕਿਹਾ ਹੈ ਕਿ ਅਸੀਂ ਕਬਜ਼ਾ ਲੈ ਕੇ ਹੀ ਜਾਣਾ ਹੈ, ਕਬਜ਼ਾ ਲੈ ਕੇ ਹੀ ਜਾਣਾ ਹੈ। ਪਰ ਚਲੋ ਪ੍ਰਸ਼ਾਸਨ ਦਾ ਸ਼ੁਕਰ ਹੈ ਕਿ ਜਿਹੜਾ ਉਹਨਾਂ ਨੇ ਸਾਰਾ ਕੁਝ ਟਾਲਿਆ ਆ।
ਜਿਹੜੇ ਇਹੋ ਜਿਹੇ ਅਧਿਕਾਰੀ ਇਸ ਤਰ੍ਹਾਂ ਦੀ ਜ਼ਬਰਦਸਤੀ ਕਰਨਾ ਚਾਹੁੰਦੇ, ਉਹਨਾਂ ਖਿਲਾਫ ਤੁਸੀਂ ਸਰਕਾਰ ਤੋਂ ਕੀ ਮੰਗ ਕਰਦੇ ਜੀ?
ਅਸੀਂ ਇਹੀ ਮੰਗ ਕਰਦੇ ਹਾਂ ਕਿ ਉਹਨਾਂ ਤੇ ਤੁਸੀਂ ਕੋਈ ਸਖਤ ਐਕਸ਼ਨ ਲਵੋ। ਕਿਉਂ ਉਹ ਸਾਡੇ ਤੇ ਇੰਨਾ ਅਹ, ਆ ਕੇ ਤੇ ਇੰਨਾ ਰੋਹ ਪਾਉਂਦੇ ਆ? ਕਿਉਂ ਸਾਡੇ ਅਹ, ਪਰਿਵਾਰਾਂ ਦੇ ਵਿੱਚ ਇੰਨਾ ਦੁਖੀ ਕਰਦੇ ਸਾਨੂੰ? ਸਾਡਾ ਕੋਈ ਨੁਕਸਾਨ ਹੋ ਗਿਆ, ਕੌਣ ਭਰੂਗਾ? ਸਾਨੂੰ ਇਹ ਦੱਸਣ ਨਾ। ਜੇ ਕੋਈ ਸਾਡੇ ਕੋਈ ਵੀ ਪਰਿਵਾਰ ਦਾ ਨੁਕਸ- ਨੁਕਸਾਨ ਹੁੰਦਾ, ਸਾਡੇ ਪਿੰਡ ਦੇ ਵਿੱਚ ਕਿਸੇ ਦਾ ਨੁਕਸਾਨ ਹੁੰਦਾ, ਇਹ ਭਰ ਦੇਣਗੇ? ਇਹਨਾਂ ਦਾ ਅਸੀਂ ਬਹੁਤ ਜ਼ਿਆਦਾ ਬੁਰਾ ਹਾਲ ਕਰਾਂਗੇ ਜੇ ਸਾਡੇ ਕਿਸੇ ਪਰਿਵਾਰ ਦੇ ਜੀ ਨੂੰ ਕੁਛ ਹੋਇਆ ਤੇ।
ਇਹਦੇ 'ਚ ਇੱਕ ਗੱਲ ਇਹ ਵੀ ਆ।
ਹਾਂਜੀ ਪ੍ਰਧਾਨ ਜੀ, ਦੱਸਿਓ ਅੱਜ ਦਾ ਕੀ ਮੈਟਰ?
ਅੱਜ ਦਾ ਮੈਟਰ ਇਹ ਹੈ ਜੀ, ਇਹ ਜ਼ਮੀਨ ਇੱਕ ਸੌ ਤੋਂ ਸੌ ਸਾਲ ਤੋਂ ਉੱਪਰ ਵਗਦੀ ਪਈ ਹੈ ਕਿਸਾਨਾਂ ਕੋਲ। ਇਹ ਪਹਿਲਾਂ ਜ਼ਮੀਨ ਕਿਸਾਨਾਂ ਦੀ, ਜੋ ਨਹਿਰ ਵਗਦੀ ਸੀ ਮਹਿਕਮੇ ਦੀ, ਤੇ ਹੁਣ ਸੌ ਸਾਲ ਤੋਂ ਉੱਪਰ ਹੋ ਗਿਆ, ਫਿਰ ਜ਼ਮੀਨ ਕਿਸਾਨਾਂ ਦੀ ਆ। ਇਹਨਾਂ ਦੇ ਕੋਈ ਅਧਿਕਾਰ ਨਹੀਂ ਵਿੱਚ ਆਣ ਇਹਨਾਂ ਦਾ।
ਇਹਨਾਂ ਦਾ ਕੋਈ ਅਧਿਕਾਰ ਨਹੀਂ ਇਸ ਚੀਜ਼ 'ਚ ਤੇ ਇਹ ਜਾਣ ਕੇ ਬੁੜੀਆਂ ਨੂੰ ਤੰਗ ਕਰਦੇ ਆ। ਐਕਸੀਅਨ ਸਾਹਿਬ ਨੂੰ ਨਜਾਇਜ਼ ਤੰਗ ਕਰੀ ਜਾਂਦੇ, ਇਹਨਾਂ ਨੂੰ ਕਰਨਾ ਨਹੀਂ ਚਾਹੀਦਾ। ਇਹ ਸਰਕਾਰ ਤੋਂ ਮੰਗ ਕਰਦੇ ਆ ਵੀ ਇੱਕ ਨੋ- ਇਹਨੇ ਸਰਕਾਰ ਨੋਟਿਸ ਜਾਰੀ ਕੀਤਾ ਵਾ ਕਿ ਇਹ ਸਰਕਾਰ ਦਾ ਕਿਸਾਨ ਦਾ ਕਬਜ਼ਾ ਦਸ ਸਾਲ ਦਾ, ਉਹਦੇ ਹੱਕ 'ਚ ਜ਼ਮੀਨ ਦਿੱਤੀ ਜਾਊ, ਉਹਨੂੰ ਦਿੱਤੀ ਜਾਊਗੀ, ਪਰ ਇਹ ਲੋਕ ਸਾਨੂੰ ਨਜਾਇਜ਼ ਤੰਗ ਕਰਦੇ ਪਏ ਆ। ਅਸੀਂ ਉਹਨਾਂ ਉਸ ਚੀਜ਼ ਤੇ ਅਮਲ ਕੀਤਾ ਜਾਵੇ, ਇਹਨਾਂ ਨੂੰ ਥੋੜ੍ਹਾ ਇਸ ਕੰਮ ਤੋਂ ਰੋਕਿਆ ਜਾਵੇ ਜਿਹੜੇ ਨਜਾਇਜ਼ ਨੂੰ ਤੰਗ ਕਰਦੇ ਆਣ ਕੇ।
ਅਸੀਂ ਇਹੋ ਗੱਲ ਕਰਨਾ ਚਾਹੁੰਦੇ ਹਾਂ, ਕਿਰਤੀ ਕਿਸਾਨ ਯੂਨੀਅਨ ਦੇ ਜੋ ਆਪਣੇ ਸਾਡੇ ਜਵਾਨ ਜਾਂ ਬਜ਼ੁਰਗ ਜਾਂ ਜਾਂ ਬੀਬੀਆਂ ਆਈਆਂ ਆ, ਉਹ ਕਿ ਸੌ ਸਾਲ ਤੋਂ ਪੁਰਾਣੀ ਜ਼ਮੀਨ ਜਿਹੜੀ ਆ ਅ, ਮੱਲਣ ਵਾਸਤੇ ਜਿਹੜਾ ਇਹ ਮਹਿਕਮਾ ਆਇਆ ਸੀ, ਔਰ ਉਹ ਬੜੀ ਜਿਹੜਾ ਉਹਨਾਂ ਦਾ ਐਕਸੀਅਨ ਸੀ, ਉਹ ਬੜਾ ਉਲਟਾ ਸਿੱਧਾ ਬੋਲਦਾ ਸੀ ਕਿ ਅਸੀਂ ਆਹ ਕਰ ਦਿਆਂਗੇ, ਉਹ ਕਰ ਦਿਆਂਗੇ, ਇਹ ਕਰ ਦਿਆਂਗੇ। ਲੇਕਿਨ ਉਹਨਾਂ ਦੀਆਂ ਚਾਰ ਪੀੜ੍ਹੀਆਂ ਹੋ ਗਈਆਂ ਤੇ ਜ਼ਮੀਨ ਜਿਹੜੀ ਆ ਉਹਨਾਂ ਦੀ ਹੋ ਗਈ, ਤੇ ਉਹ ਜ਼ਬਰਦਸਤੀ ਆਣ ਕੇ ਮਹੀਨੇ ਦੋ ਮਹੀਨਾ ਬਾਅਦ ਆਣ ਕੇ ਇੱਥੇ ਆਪਣਾ ਅਮਲਾ ਫਮਲਾ ਲੈ ਕੇ ਤੇ ਆ ਕੇ ਇੱਥੇ ਕਬਜ਼ਾ ਲੈਣ ਆ ਜਾਂਦੇ।
ਹਾਂਜੀ ਹਾਂਜੀ ਤੁਸੀਂ।
ਸਾਡੇ ਜੀ ਸੌ ਸਾਲ ਹੋ ਗਿਆ ਜ਼ਮੀਨ ਚੱਲਦੀ ਨੂੰ, ਅਸੀਂ ਵਾਹ ਰਹੇ ਆ। ਅਸੀਂ ਇਹ ਟੋਏ ਟੋਏ ਪੂਰ ਪੂਰ ਕੇ, ਪਹਿਲਾਂ ਸਰਕਾਰ ਦਾ ਸੂਆ ਚੱਲਦਾ ਸੀ।
ਬੋਲੋ ਬੋਲੋ।
ਜੇ ਕੋਈ ਜ਼ਮੀਨ ਨਿਕਲਦੀ ਆ, ਕੋਈ ਸੜਕ ਨਿਕਲਦੀ ਆ, ਕੋਈ ਸੂਆ ਨਿਕਲਦਾ, ਕੋਈ ਨਹਿਰ ਨਿਕਲਦੀ, ਉਹ ਸਾਡੇ ਕਿਸਾਨਾਂ ਦੀ ਜ਼ਮੀਨ ਚੋਂ ਨਿਕਲਦੀ ਆ। ਤੇ ਜੇ ਇਹ ਜ਼ਮੀਨ ਜਿਹੜੀ ਹੈਗੀ ਆ, ਜੇ ਬੇਵਾਦ ਹੋ ਗਈ ਆ, ਤੇ ਇਹ ਸਾਨੂੰ ਦੇਣੀ ਚਾਹੀਦੀ ਆ। ਜੋ ਸਰਕਾਰ ਦਾ ਰੇਟ ਆ ਲੈ ਲੈ, ਅਸੀਂ ਦੇਣ ਨੂੰ ਤਿਆਰ ਆ। ਜੇ ਕਿਸਾਨਾਂ ਕੋਲ ਲੈ ਸਕਦੇ ਆ ਤੇ ਦੇ ਵੀ ਸਕਦੇ ਆ।
ਮੈਂ ਝਰਮਲ ਸਿੰਘ, ਪਿੰਡ ਰਾਣੇ ਵਾਲੀ ਨਿਵਾਸੀ, ਰਾਣੇ ਵਾਲੀ ਜੀ। ਸਾਡਾ ਤੇ ਇਹੋ ਹੀ ਮਾਨ ਸਰਕਾਰ ਅਸੀਂ ਬੜੇ ਮਾਨ ਤਾਨ ਨਾਲ ਚੁਣੀ ਸੀ। ਜਦੋਂ ਤੋਂ ਇਹ ਸਰਕਾਰ ਆਈ ਆ, ਉਦੋਂ ਤੋਂ ਹੀ ਇਹ ਬਾਰ-ਬਾਰ ਇੱਕ ਦੋ ਤਿੰਨ ਸਾਲ ਤੋਂ ਸਾਡੇ ਪਿੰਡ ਪਤਾ ਨਹੀਂ ਕਿਸ ਕਾਰਨ ਇੱਥੇ ਆਉਂਦੇ ਨੇ। ਤੇ ਨਹਿਰੀ ਐਕਸੀਅਨ ਸਾਹਿਬ ਪਹਿਲਾਂ ਵੀ ਆਏ, ਹੁਣ ਵੀ ਬਹੁਤ ਜ਼ਿਆਦਾ ਜਿੱਦ ਤੇ ਅੜੇ ਸੀ ਕਿ ਅਸੀਂ ਕਬਜ਼ਾ ਲੈਣਾ ਹੀ ਲੈਣਾ। ਪਰ ਜਿਹੜੇ ਵਿੱਚ ਲੋਕ ਰਹਿੰਦੇ ਆ, ਕਿਸਾਨ ਰਹਿੰਦੇ ਆ, ਬੰਬੀਆਂ ਘਰ ਪਿਛਲੇ ਪੰਜਾਹ ਸੌ ਸਾਲ ਤੋਂ ਉਸ ਜਗ੍ਹਾ ਤੇ ਰਹਿ ਰਹੇ ਆ, ਧੱਕੇ ਨਾਲ ਕਬਜ਼ਾ ਕਰਨਾ ਚਾਹੁੰਦੇ ਸੀ। ਪ੍ਰਸ਼ਾਸਨ ਦੀ ਸੂਝ-ਬੂਝ, ਤਹਿਸੀਲਦਾਰ ਸਾਹਿਬ ਦੀ ਸੂਝ-ਬੂਝ ਨਾਲ ਇਹ ਮਸਲਾ ਟਲ ਗਿਆ, ਨਹੀਂ ਤੇ ਉਹ ਤਾਂ ਇਸ ਜਿੱਦ ਤੇ ਬੜੇ ਬੱਜਤ ਸਨ ਵੀ ਕਬਜ਼ਾ ਲੈ ਕੇ ਹੀ ਜਾਣਾ। ਇਹ ਅੱਜ ਗੱਲ ਹੋਈ ਆ ਜੀ ਇੱਥੇ। ਪ੍ਰਸ਼ਾਸਨ ਹਾਲੇ ਇੱਥੇ ਹੀ ਆ, ਹੋ ਸਕਦਾ ਵਾਪਸ ਚੱਲ ਜਾਏ ਥੋੜੀ ਦੇਰ।